ਨਵ ਪੁੱਤ, ਮੇਰੀ ਗੱਲ ਸੁਣ। ਬੀਜੀ ਦਾ ਆਇਆ ਫੋਨ ਤੇਰੀ ਵਿਚੋਲਣ ਦਾ, ਤੇ ਕੱਲ ਉਹਨਾਂ ਦੇ ਘਰ ਦਾ ਰੱਖ ਲਿਆ ਅਗਲਿਆਂ ਨੇ ਟਾਈਮ, ਤੇ ਅਗਲਿਆਂ ਨੇ ਫੋਨ ਕਰਕੇ ਪਤਾ ਕੀ ਕਿਹਾ ਵਾ? ਵੀ ਅਸੀਂ ਗੱਲ ਮੁਕਾਉਣੀ ਆ।
ਮੰਮੀ, ਮੁਕਾਉਣੀ ਆ ਗੱਲ?
ਆਹੋ ਪੁੱਤ, ਤੈਨੂੰ ਤੇ ਮੇਰੇ ਤੇ ਯਕੀਨ ਨਹੀਂ ਨਾ ਹੁੰਦਾ, ਤੂੰ ਤੇ ਆਪਣੀ ਮਾਂ ਨੂੰ ਝੁਕਾਉਣੀ ਆ ਹਰ ਵਾਰੀ। ਵੇਖ ਲੈ ਹੁਣ ਉਹਨਾਂ ਦੀ ਜ਼ਬਾਨਾਂ।
ਪਰ ਮੰਮੀ, ਮੈਨੂੰ ਨਹੀਂ ਯਕੀਨ ਹੈਗਾ। ਮੰਮੀ ਤੇ ਪਿੰਦਰ ਏਦਾਂ ਕਦੇ ਵੀ ਨਹੀਂ ਕਹਿ ਸਕਦੇ।
ਅੱਛਾ, ਕਿਉਂ ਨਹੀਂ ਕਹਿ ਸਕਦੇ? ਜੇ ਐਡੇ ਚੰਗੇ ਸੀ ਮੰਮੀ ਤੇ ਪਿੰਦਰ, ਤੇ ਪਹਿਲਾਂ ਸਾਡੇ ਘਰ ਫੋਨ ਕਰ ਲੈਂਦੇ। ਸਾਡੇ ਘਰ ਕਿਹੜਾ ਫੋਨ ਹੈ ਨਹੀਂ ਕੋਈ ਹੈ? ਸਿੱਧਾ ਨੂੰ ਵਿਚੋਲਣ ਨੂੰ ਫੋਨ ਕੀਤਾ ਵੀ ਇੱਥੇ ਸੱਦੋ ਉਹਨਾਂ ਨੂੰ ਤੇ ਅਸੀਂ ਗੱਲ ਮੁਕਾ ਹੀ ਦੇਣੀ ਹੁਣ।
ਮੰਮੀ, ਤੁਸੀਂ ਵੀ ਕਿਹੜਾ ਕਿਸੇ ਦੀ ਮੰਨਦੇ ਹੋ ਗੱਲ।
ਵੇਖਾਂ, ਤੂੰ ਤੇ ਮੈਨੂੰ ਹੀ ਬੁਰੀ ਕਹਿਨੀ ਆ। ਹੁਣ ਉਹਨਾਂ ਨੇ ਫੈਸਲਾ ਲਿਆ ਏਡਾ ਵੱਡਾ, ਮੈਂ ਲਿਆ ਵਾ? ਮੈਂ ਕੱਲਿਆ ਸੁਣਾ ਬੀਜੀ ਘਰ, ਉਹਨਾਂ ਨੇ ਕੱਲਿਆ ਵਾ। ਤੇ ਹੁਣ ਨਾ ਤੂੰ ਆਪਣੀ ਜ਼ੁਬਾਨ ਤੇ ਰਵੀ, ਝੁਕਣਾ ਨਹੀਂ ਉਹਨਾਂ ਦੇ ਗਾੜੀ। ਜੇ ਉਹਨਾਂ ਨੇ ਕਿਹਾ ਨਾ ਗੱਲ ਮੁਕਾਉਣੀ ਆ, ਤੇ ਅਸੀਂ ਵੀ ਗੱਲ ਮੁਕਾ ਕੇ ਹੀ ਆਉਣੀ ਆ ਬਸ, ਠੀਕ ਆ? ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰੀ ਵੀ ਤੇਰੀ ਮਾਂ ਕੀ ਕਹਿਣ ਡਈ ਆ, ਮੈਂ ਤੇਰਾ ਭਲਾ ਹੀ ਸੋਚਣ ਡਈ ਆ। ਹੁਣ ਪਹਿਲ ਉਹਨਾਂ ਕੀਤੀ ਆ, ਲੱਗੀ ਆ ਨਾ ਸਮਝ? ਤੂੰ ਵਾਅਦਾ ਕੀਤਾ ਮੇਰੇ ਨਾਲ, ਸਹੁੰ ਖਾਧੀ ਮੇਰੇ ਸਿਰ ਤੇ ਹੱਥ ਰੱਖ ਕੇ, ਹੁਣ ਨਾ ਭੁੱਲੀ ਨਾ। ਵੇਖ ਲਈ, ਇੱਕ ਪਾਸੇ ਤੇਰੀ ਮਾਂ ਵਾ, ਖਿਆਲ ਰੱਖੀ ਹੁਣ।
ਮੰਮੀ, ਮੈਨੂੰ ਸਾਰਾ ਹੀ ਪਤਾ ਵਾ, ਮੈਂ ਕੁਝ ਨਹੀਂ ਭੁੱਲੀ। ਤੁਸੀਂ ਮੈਨੂੰ ਦਿਓ ਬਾਰ-ਬਾਰ ਚੇਤਾ ਕਰਾਉਣ।
ਭੁੱਲੀ ਵੀ ਨਾ ਮੇਰੀ ਧੀ, ਚੰਗਾ? ਚੱਲ ਆ ਜਾ ਅੰਦਰ, ਰੈਸਟ ਕਰ। ਮੈਂ ਕਹਿੰਨੀ ਅਮਨ ਨੂੰ, ਆਪੇ ਚਾਹ ਬਣਾ ਕੇ ਦਿੰਦੀ ਆ ਤੈਨੂੰ। ਦਵਾਈ ਖਾ ਲਈ ਆ?
ਹਾਂਜੀ। ਮੈਨੂੰ ਤੇ ਨਾ ਕੁਝ ਸਮਝ ਨਹੀਂ ਲੱਗਣ ਦੀ। ਇੱਕ ਪਾਸੇ ਮੇਰੀ ਮਾਂ ਵਾ, ਦੂਜੇ ਪਾਸੇ ਮੇਰਾ ਸਹੁਰਾ ਪਰਿਵਾਰ ਆ। ਮੈਨੂੰ ਤੇ ਪਤਾ ਨਹੀਂ ਲੱਗਣ ਡਿਆ ਮੈਂ ਕੀ ਕਰਾਂ। ਮੇਰੀ ਮਾਂ ਨੇ ਨਾ ਆਪਣੀ ਸਹੁੰ ਖਵਾ ਕੇ ਮੈਨੂੰ ਮਜਬੂਰ ਕਰਤਾ ਵਾ।
ਨਵ, ਉਹ ਤਾਂ ਹੋ ਗਈ ਤਿਆਰ? ਕੀ ਗੱਲ ਹੋਈ ਆ?
ਹਾਂਜੀ। ਕੁਛ ਨਹੀਂ ਮੰਮੀ।
ਚੱਲ ਕੋਈ ਨਹੀਂ ਹੈ, ਮਨ ਨਹੀਂ ਹੌਲਾ ਕਰੀਦਾ ਹੁੰਦਾ। ਐ ਵਧੀਆ ਤਰੀਕੇ ਨਾਲ ਰਵੀ, ਅਗਲਿਆਂ ਨੂੰ ਲੱਗੇ ਵੀ ਠੀਕ ਆ, ਜੇ ਸਾਡੇ ਤੇ ਕੋਈ ਅਸਰ ਨਹੀਂਗਾ ਤੇ ਅਸਰ ਇੱਥੇ ਵੀ ਹੈ ਨਹੀਂਗਾ। ਚੰਗਾ, ਕੋਈ ਗੱਲ ਨਹੀਂ, ਚੱਲੀਏ ਫਿਰ।
ਚਲੋ।
ਹਮ।
ਛੇਤੀ ਤੇ ਬੜੀ ਪਈ ਤੁਹਾਨੂੰ ਜਾਣ ਦੀ। ਚਲੋ ਜਾ ਕੇ ਨਿਬੇੜ ਆਈਏ ਕੰਮ।
ਮੰਮੀ, ਮੇਰੀ ਗੱਲ ਸੁਣੋ, ਮੈਂ ਰੋਟੀ ਲਾਈ ਹੈ ਤੇ ਰੋਟੀ ਖਾ ਜਾਓ ਹਾਂ ਤੁਸੀਂ।
ਨਹੀਂ ਪੁੱਤ, ਮੈਂ ਤਾਂ ਚਾਹ ਪੀਤੀ, ਉਹੀ ਨਠਾਂ ਹੋਣ ਡਈ। ਤੂੰ ਰਹਿਣ ਦੇ, ਰੋਟੀ ਆਣ ਕੇ ਖਾਵਾਂਗੇ।
ਮੈਂ ਤਾਂ ਕਹਿਣ ਡਈ ਆ, ਇੰਨੇ ਤੇ ਸਵੇਰ ਦੀ ਚਾਹ ਵੀ ਨਹੀਂ ਪੀਤੀ।
ਕਿਉਂ, ਚਾਹ ਕਿਉਂ ਨਹੀਂ ਪੀਤੀ ਸਵੇਰ ਦੀ? ਦਵਾਈ ਖਾਣੀ ਅਜੇ, ਪਤਾ ਵਾ ਨਾ? ਮੇਰੀ ਗੱਲ ਸੁਣ ਪੁੱਤ।
ਨਾ ਵੇ, ਇੱਕ ਅੱਧਾ ਫੁਲਕਾ ਖਾ ਲਾ ਤੇ ਮੈਂ ਲਿਆ ਦੇਣੀ ਤੇ ਫਿਰ ਤੂੰ ਦਵਾਈ ਖਾਈ। ਤੇ ਤੈਨੂੰ ਪਤਾ ਤੂੰ ਫਿਰ ਠੀਕ ਨਹੀਂ ਆ, ਤੂੰ ਬਾਅਦ ਚ ਉੱਥੇ ਚੱਕਰ ਚੁੱਕਰ ਖਾ ਕੇ ਡਿੱਗ ਜੇਗੀ ਤੇ ਫਿਰ।
ਮੈਂ ਨਹੀਂ ਭਾਬੀ ਜੀ ਕੁਝ ਮੈਂ ਕੁਝ ਨਹੀਂ ਖਾਣਾ ਹੈਗਾ।
ਇਹੋ ਤੇ ਗੱਲ ਵਾ ਇਹਦੀ ਮਾੜੀ ਵੀ ਮੰਨਣੀ ਨਹੀਂ ਗੱਲ ਕਿਸੇ ਦੀ। ਤੂੰ ਇਦਾਂ ਕਰ, ਇੱਕ ਫੁਲਕਾ ਲਿਆ ਕੇ ਦੇ ਇਹਨੂੰ, ਉਹ ਖਾਵੇ ਤੇ ਦਵਾਈ ਖਵਾ- ਖਾ ਕੇ ਤੇ ਫਿਰ ਜਾਂਦੇ ਆ।
ਮੇਰੇ ਲਈ ਨਾ ਕੁਝ ਵੀ ਲੈ ਕੇ ਆਇਓ।
ਤੇ ਫਿਰ ਦਵਾਈ ਨਹੀਂ ਖਾਣੀ?
ਮੈਂ ਨਹੀਂ ਖਾਣੀ, ਮਰਨੀ ਚੱਲੀ ਮੈਂ।
ਚੱਲ ਫਿਰ ਏਦਾਂ ਕਰ, ਚਾਹ ਲਿਆ ਦਿੰਨੀ ਆ, ਉਹਦੇ ਨਾਲ ਰਸ ਖਾ ਲਾ।
ਨਹੀਂ, ਮੈਂ ਜੇ ਤੁਹਾਨੂੰ ਇੱਕ ਵਾਰੀ ਕਹਿ ਤਾ, ਮੈਂ ਕੁਝ ਨਹੀਂ ਖਾਣਾ ਪੀਣਾ।
ਲੈ ਕੀ ਕਰੂ ਇਹਦਾ ਕੋਈ ਹੈ? ਇਹ ਤੇ ਆਂਦੀ ਵਿਚਾਰੇ ਪਾਸੇ ਤੁਹਾਨੂੰ ਮਾਰਨਾ ਵਾ, ਮੈਂ ਜੀਣ ਹੀ ਨਹੀਂ ਦੇਣਾ। ਹੱਦ ਹੀ ਕਰਦੀ ਆ।
ਮੈਂ ਤੇ ਉਦਣ ਵੀ ਇਹਨੂੰ ਸਮਝਾਇਆ ਸੀ ਵੀ ਰੋਟੀ ਨਾਲ ਕਾਹਦਾ ਗੁੱਸਾ ਵਾ।
ਉੱਥੇ ਜਾ ਕੇ ਜੀ ਨੂੰ ਕੁਛ ਹੋ ਜਾਊਗਾ, ਉਹਦੇ ਸਾਹਮਣੇ ਡਿੱਗੇਂਗੀ ਫਿਰ ਚੰਗੀ ਰਹੇਂਗੀ?
ਫਿਰ ਉਹਨਾਂ ਨੇ ਸੋਚਣਾ ਵੀ ਇਹਦਾ ਧਿਆਨ ਨਹੀਂ ਰੱਖਦੇ, ਉੱਥੇ ਇਹਨੂੰ ਰੋਟੀ ਪਾਣੀ ਨਹੀਂ ਦਿੰਦੇ।
ਉਹ ਜੋ ਮਰਜ਼ੀ ਸੋਚਣ, ਤੁਹਾਨੂੰ ਕੀ ਲੱਗੇ? ਤੁਸੀਂ ਜੋ ਕਰਨਾ ਵਾ ਨਾ, ਚਲੋ ਚੱਲੀਏ, ਆ ਜਾਓ।
ਇਹ ਕੁੜੀ ਦਾ ਵੀ ਸਰਿਆ ਹੀ ਪਿਆ ਵਾ, ਇਹਦੀ ਜਿੱਦ ਵੀ ਬੜੀ ਆ, ਸਮਝ ਨਹੀਂ ਆਉਂਦੀ ਕੋ ਕੀ ਕਰਾਂ।
ਮੰਮੀ, ਉਹ ਵੀ ਕੀ ਕਰੇ, ਉਹ ਵੀ ਮਜਬੂਰ ਆ। ਤੁਸੀਂ ਵੀ ਨਹੀਂ ਆਪਣੀ ਜਿੱਦ ਛੱਡਦੇ ਤੇ ਉਹ ਕਿੱਦਾਂ ਛੱਡਦੇ ਫਿਰ?
ਤੂੰ ਕੋਈ ਚੰਗੀ ਗੱਲ ਵੀ ਕਰ ਲਿਆ ਕਰ ਕਿ ਜਾਂ ਤੂੰ ਮਾੜੀਆਂ ਕਰਨੀਆਂ ਹੁੰਦੀਆਂ ਸਾਰੀਆਂ?
ਮੇਰੀ ਗੱਲ ਤੇ ਮੰਮੀ ਬੁਰੀ ਲੱਗਣੀ ਹੈ ਤੇ ਤੁਹਾਨੂੰ ਆਪਣੀ ਗੱਲ ਹੀ ਚੰਗੀ ਲੱਗਣੀ ਹੈ ਫਿਰ।
ਆ ਜਾ ਕੰਮ ਕਰ ਜਾ ਕੇ ਹੁਣ ਜਾ।
ਸੱਚੀ ਗੱਲ ਬੁਰੀ ਲੱਗਦੀ ਹੁੰਦੀ ਹੈ।
ਚੱਲ ਹੁਣ ਸਾਰਾ ਕੰਮ ਨਿਬੜ ਜੇ ਨਾ ਵਧੀਆ ਵਧੀਆ, ਫੇਰ ਵਾ ਇੱਕ ਵਾਰੀ ਸੁਰਖਰੂ ਹੋ ਜਾਈਏ ਉਧਰੋਂ ਆਪਾਂ, ਫੇਰ ਸੋਚੂੰਗੀ ਨਵ ਦਾ ਕੀ ਕਰਨਾ ਵਾ।
ਚੱਲੀਏ ਫਿਰ?
ਬਸ ਇੱਕੋ ਮਿੰਟ, ਆ ਗਿਆ ਮੈਂ। ਵਿਆਹ ਤੋਂ ਇੱਥੇ ਬਾਅਦ ਵਿੱਚ।
ਆਜੋ ਆਜੋ।
ਮੰਮੀ, ਬੜਾ ਤਿਆਰ ਸ਼ਿਆਰ ਹੋਏ ਜੇ, ਕਿੱਥੇ ਚੱਲੇ ਜੇ?
ਕਿਤੇ ਨਹੀਂ ਚੱਲੇ, ਤੈਨੂੰ ਕੌਣ ਆਂਦਾ ਚੱਲੇ?
ਮੰਮੀ, ਜਿੰਨੇ ਮਰਜ਼ੀ ਪੋਚੇ ਪਾ ਲਓ, ਮੈਂ ਵੀ ਇਸੇ ਘਰ 'ਚ ਹੀ ਰਹਿਨੀ ਆ। ਨੂੰਹ ਨੂੰ ਹੀ ਲੈਣ ਚੱਲੇ ਜੇ ਨਾ?
ਅੱਛਾ, ਤੂੰ ਬਹੁਤ ਔਖੀ ਆ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ, ਤੈਨੂੰ ਕਿੱਥੋਂ ਸੂਹਾਂ ਪਤਾ ਲੱਗ ਜਾਂਦੀਆਂ ਨੇ?
ਮੰਮੀ, ਮੇਰੇ ਨਾਲ ਤਾਂ ਨਾ ਝੂਠ ਬੋਲੋ, ਮੈਂ ਵੀ ਇਸੇ ਘਰ 'ਚ ਹੀ ਰਹਿਨੀ ਆ। ਮੇਰੇ ਨਾਲ ਕੋਈ ਇਦਾਂ ਕਰਦੇ ਜੇ? ਇੰਨਾ ਕੁੱਖ ਉਹਨੇ ਕੀਤਾ ਵਾ, ਹੁਣ ਫੇਰ ਤੁਸੀਂ ਤੁਰ ਪਏ ਜੇ ਉਹਨੂੰ ਲੈਣ, ਤਾਂ ਉਹ ਵੀ ਮੈਨੂੰ ਝੂਠ ਬੋਲਣ ਡੇ ਜੇ ਵੀ ਅਸੀਂ ਉੱਥੇ ਨਹੀਂ ਚੱਲੇ। ਜੇ ਹੁਣ ਉੱਥੇ ਚੱਲੇ ਜੇ ਨਾ, ਕੁਛ ਸਵਾਰ ਕੇ ਹੀ ਆਇਓ। ਜੇਲ੍ਹ ਵਿਖਾਈ ਉਹਨੇ ਜੇਲ੍ਹ, ਠੀਕ ਆ? ਹੁਣ ਚੱਲੇ ਜੇ ਨਾ, ਕੁਛ ਸਵਾਰ ਕੇ ਆਇਓ, ਲੈ ਨਾ ਆਇਓ ਹੁਣ ਉਹਨੂੰ। ਪਿੰਦਰ ਨੂੰ ਰਿਸ਼ਤੇ ਬਥੇਰੇ ਆ, ਠੀਕ ਆ? ਕੋਈ ਨੀ, ਉਹਨੂੰ ਮੈਂ ਰਿਸ਼ਤਾ ਕਰਾ ਦੂੰਗੀ। ਉਹਨੂੰ ਨਾ ਹੁਣ ਚੁੱਕ ਲਿਆਇਓ, ਇੰਨਾ ਕੁ ਕਰਤਾ ਉਹਨੇ।
ਕਲੈਣੀਏ, ਕੋਈ ਚੱਜ ਦੀ ਜ਼ਬਾਨ ਬੋਲ। ਮੈਂ ਮੁੰਡਾ ਵਿਆਹਿਆ ਸੀ ਨਾ, ਵਸਣ ਵਾਸਤੇ ਵਿਆਹਿਆ ਸੀ, ਜਾੜਨ ਵਾਸਤੇ ਨਹੀਂ ਵਿਆਹਿਆ ਹੈਗਾ।
ਮੈਂ ਕਲੈਣ ਪੁਣਾ ਕਾਹਦਾ ਕਰਤਾ ਵਾ? ਨਾਲੇ ਉਹ ਵਸਣ ਵਾਸਤੇ ਆਈ ਸੀਗੀ, ਵਸਣ ਵਾਸਤੇ ਆਈ ਤੇ ਇਹ ਕੰਮ ਕਰਨੇ ਸੀਗੇ? ਨਾ ਉਹਨੂੰ ਕੋਈ ਕਿਹਾ, ਨਾ ਗੱਲ ਨਾ ਬਾਤ, ਅਗਲੀ ਨੇ ਜੇਲ੍ਹਾਂ ਤੱਕ ਪਹੁੰਚਾਤਾ ਸਾਨੂੰ।
ਨਹੀਂ, ਤੂੰ ਇਹੋ ਗੱਲਾਂ ਸੁਣਦੀ ਰਹਿੰਦੀ ਕੰਧਾਂ ਕੋਠਿਆਂ ਦੇ ਨਾਲ ਲੱਗ ਲੱਗ ਕੇ। ਮੈਂ ਜਦੋਂ ਵੇਖਨੀ ਤੂੰ ਬੂਹਿਆਂ ਨਾਲ ਲੱਗੀ ਹੁੰਦੀ, ਤੈਨੂੰ ਤਾਂ ਜਾਪਦੀ ਇਹੋ ਹੀ ਮੱਤ ਦਿੱਤੀ ਤੇਰੀ ਮਾਂ ਨੇ।
ਮੈਨੂੰ ਮੇਰੀ ਮਾਂ ਨੇ ਕਾਹਦੀ ਮੱਤ ਦੇਣੀ ਆ? ਤੁਸੀਂ ਹੁਣ ਗੱਲਾਂ ਕਰੋਗੇ, ਕਿਸੇ ਨੂੰ ਪਤਾ ਨਹੀਂ ਲੱਗਣੀਆਂ। ਤੁਸੀਂ ਕਰੋ ਤੇ ਮੈਂ ਕੋ ਕਵਾਂ ਵਾ ਨਾ ਤੁਹਾਨੂੰ।
ਜਿੰਨੇ ਕੁ ਜੋਗੀ ਆ ਨਾ ਉੱਥੇ ਕੁ ਰਿਹਾ ਕਰ, ਤਾਂ ਤਾਂ ਨਾ ਸਿਰ ਤੇ ਚੜਿਆ ਕਰ।
ਮੰਮੀ, ਮੈਂ ਉੱਥੇ ਹੀ ਰਹਿਨੀ ਜਿੰਨੇ ਜੋਗੀ ਹੈਗੀ ਆ, ਪਰ ਤੁਸੀਂ ਨਹੀਂ ਸਮਝਦੇ।
ਆਹੋ ਆਪਣੀ
ਬਥੇਰਾ ਤੁਸੀਂ ਅੱਗੇ ਵੀ ਉਹਨੂੰ ਸਿਰ ਤੇ ਚੜਾ ਲਿਆ ਤੇ ਬਥੇਰੀ ਸਵਾਹ ਪਾ ਗਈ ਤੁਹਾਡੇ ਸਿਰ 'ਚ। ਰਹਿੰਦੀ ਖੁੰਦੀ ਕਸਰ ਨਾ ਤੁਸੀਂ ਹੁਣ ਕਢਾਉਣ ਚੱਲੇ ਜੇ, ਹੋਰ ਸਵਾਹ ਪਾਉਣ ਲੱਗੇ ਸਿਰ 'ਚ। ਠੀਕ ਆ, ਉਹਨਾਂ ਤੇ ਕੇਸ ਕਰੋ ਹਾਂ ਝੂਠਾ, ਨਾਲੇ ਉਹ ਤੇ ਅੱਗੇ ਹੈ ਹੀ ਝੂਠੇ ਆ। ਉਹਨਾਂ ਦਾ ਕੀ ਸਬੂਤ ਆ ਕਿ ਅਸੀਂ ਉਹਨਾਂ ਮਾੜਾ ਕੀਤਾ ਵਾ ਕੁਛ? ਚੰਗੇ ਭਲੇ ਆਏ ਮਾਂ ਪਿਓ ਉਹਦੇ, ਸੁਲਾ ਸਫਾਈ ਨਾਲ ਲੈ ਕੇ ਗਏ, ਉੱਥੇ ਜਾ ਕੇ ਉਹਨਾਂ ਨੇ ਇਹ ਕੰਮ ਕਰਤਾ। ਉਹਨਾਂ ਨੂੰ ਮਾਸਾ ਸ਼ਰਮ ਨਾ ਆਈ ਆਹ ਕੰਮ ਕਰਦਿਆਂ ਨੂੰ? ਹੈਂ, ਬਚ ਗਈ ਆ ਮਾਤਾ, ਬਚ ਗਈ ਆ ਤੂੰ। ਜੇ ਕਿਤੇ ਉਹ ਬਾਹਰ ਚਲ ਜਾਂਦੀ, ਉੱਥੇ ਜਾ ਕੇ ਉਹਨੇ ਪੁੱਛਣਾ ਸੀਗਾ? ਇੱਥੇ ਤੁਸੀਂ ਬੜੀਆਂ ਗੱਲਾਂ ਕਰਦੇ ਹੁੰਦੇ ਹੋ ਵੀ ਨਾ ਉਹ ਇਦਾਂ, ਉਹ ਉਦਾਂ, ਤੁਹਾਡੇ ਜੋਗਾ ਸਭ ਕੁਛ। ਆਹ ਕੋ ਕਰਨਾ ਸੀ ਉਹਨੇ ਬਾਅਦ ਵਿੱਚ ਵੀ।
ਮੇਰੇ ਨਾ ਜ਼ਖਮਾਂ ਦੇ ਉੱਤੇ ਲੂਣ ਨਾ ਤੂੰ ਜਾ ਜਾ ਕੇ ਬਹਿ ਜਾ ਉੱਤੇ।
ਦੱਸ ਮੰਮੀ, ਤੁਹਾਨੂੰ ਸੱਚੀਆਂ ਸੁਣਾਈਆਂ ਵਾ ਨਾ, ਤੁਹਾਨੂੰ ਤਾਂ ਏਦਾਂ ਲੱਗਣ ਡਈਆਂ ਵਾ, ਠੀਕ ਆ ਨਾ? ਬਾਕੀ ਮੈਂ ਕੋਈ ਮਾੜੀ ਗੱਲ ਨਹੀਂ ਕੀ ਕਹੀ। ਹੁਣ ਉੱਥੇ ਜਾਓਗੇ, ਕੋਈ ਚੱਜ ਦੀ ਗੱਲ ਕਰਕੇ ਆਇਓ, ਉਹਨੂੰ ਡੋਲੇ ਨੂੰ ਚੁੱਕ ਲੈਣ ਆਇਓ, ਫੇਰ ਮੁੜ ਕੇ ਆਣ ਕੇ ਫੇਰ ਜੇਲਾਂ ਵਿਖਾਊਗੀ।
ਨੀ ਤੂੰ ਤਾਂ ਬੜੇ ਨੀ ਤੂੰ ਤਾਂ ਬੜੇ ਚਿਰਾਂ ਦੀ ਇਹ ਗੱਲਾਂ ਚਾਹੁੰਦੀ ਹਾਂ, ਪਰ ਮੈਂ ਹੀ ਆਨੀ ਹਾਂ ਮੇਰੇ ਪੁੱਤ ਦਾ ਘਰ ਵਸਦਾ ਰਹਿ ਜੇ। ਗੱਲਾਂ ਤੇ ਇਹਦੀਆਂ ਵੀ ਕਈਆਂ ਗੱਲਾਂ ਵੱਲ ਵੇਖਾਂ ਤਾਂ ਸਹੀ ਆ, ਪਰ ਹੁਣ ਮੈਨੂੰ ਕੀ ਪਤਾ ਸੀ ਕਿ ਉਹਨਾਂ ਨੇ ਸਾਡੇ ਨਾਲ ਆਹ ਕੁਛ ਕਰਨਾ ਵਾ। ਮੈਂ ਤਾਂ ਬੜੀ ਲਾਡਲੀ ਰੱਖੀ ਸੀ, ਉਹ ਸਿਰ 'ਚ ਸਵਾਹ ਪਾ ਗਈ ਸਗੋਂ ਰਹਿੰਦੀ ਖੁੰਦੀ।
ਆ ਵੇਖ ਲੈ ਇਹਨਾਂ ਦਾ ਹਾਲ, ਇਹ ਪਤਾ ਨੀ ਕਿੱਥੇ ਰਹਿ ਗਈਆਂ ਇਹ।
ਉਹ ਆ ਗਈਆਂ ਹੁਣ।
ਕੀ ਕਰਦੀਆਂ ਤੁਸੀਂ?
ਕੁਛ ਨਹੀਂ, ਹੁਣ ਕੱਪੜਾ ਲੀੜਾ ਤੇ ਪਾਉਣਾ ਹੀ ਹੁੰਦਾ ਵਾ।
ਉਹ ਭਾਵੇਂ ਡੀਕਣ ਦੇ ਹੁਣ ਉੱਥੇ ਹੈ, ਬਗਾਨੇ ਘਰ ਜਾਣਾ ਵਾ।
ਉਹ ਕਿਤੇ ਨੀ ਡਿੱਗਣ ਡੇ, ਕੋਈ ਗੱਲ ਨਹੀਂ, ਕੁਛ ਨਹੀਂ ਹੋਣ ਲੱਗਾ।
ਉਹ ਮੰਮੀ ਮੇਰੀ ਗੱਲ ਸੁਣੋ, ਮੰਮੀ ਤੁਸੀਂ ਰਹੋ ਘਰ ਅਮਨ ਦੇ ਨਾਲ, ਤੁਸੀਂ ਕਿਹੜੀ ਉੱਥੇ ਚੱਸਵਾਦੀ ਗੱਲ ਕਰਨੀ, ਤੁਸੀਂ ਤੇ ਘਰ ਨਹੀਂ ਕਿਸੇ ਨੂੰ ਟਿਕਣ ਦਿੰਦੇ।
ਵੇ ਤੂੰ ਬੜਾ ਸਿਆਣਾ ਵਾ। ਇਹ ਮੰਮੀ ਤੁਸੀਂ ਘਰ ਰਹੋ ਨਾ, ਮੈਂ ਘਰ ਕਿਉਂ ਰਵਾਂ? ਡੰਗਰਾਂ ਦਾ ਕੰਮ ਮੈਂ ਕਦੀ ਕੀਤਾ ਵਾ? ਉਹ ਤਾਂ ਤੂੰ ਹੀ ਸਾਂਭਣੇ ਆ, ਨਾਲੇ ਅਮਨ ਘਰ ਵਾ। ਚੁੱਪ ਕਰਕੇ ਤੇ ਘਰ ਬਹਿ ਜਾ, ਠੀਕ ਆ ਨਾ?
ਚੱਲ ਮੁੰਡਿਆ, ਤੂੰ ਇੱਥੇ ਰਹਿ ਲੈ ਫਿਰ।
ਉਹ ਚੱਲ ਡੈਡੀ ਮੈਂ ਰਹਿ ਪੈਂਦਾ ਵਾਂ, ਆ ਫੈਸਲਾ ਚੰਗਾ ਚੰਗਾ ਕਰਕੇ ਆਇਓ ਫਿਰ।
ਚੱਲ ਕੋਈ ਨਹੀਂ, ਚਲੋ ਫਿਰ ਟਾਈਮ ਹੋਣ ਡਿਆ ਵਾ, ਚੰਗਾ ਹੀ ਹੋਊਗਾ ਫੈਸਲਾ।
ਚਾਹ ਬਣਾ ਫਿਰ ਮੈਂ ਹਵੇਲੀ ਜਾਣਾ ਵਾ।
ਤੇ ਤੁਸੀਂ ਕਿਉਂ ਨਹੀਂ ਗਏ ਨਾਲ?
ਉਹ ਮੈਂ ਕੀ ਕਰਨਾ ਸੀ, ਉਹ ਮੰਮੀ ਹੁਣੀ ਆਖਣ ਡੇ ਵੀ ਤੂੰ ਅਮਨ ਦੇ ਲਾਗੇ ਰਹਿ।
ਲੈ, ਅਮਨ ਨੂੰ ਇੱਥੇ ਕੋਈ ਖਾ ਚੱਲਾ ਸੀ ਤੇ ਤੁਸੀਂ ਨਾਲ ਜਾਣਾ ਸੀ ਨਾ।
ਉਹ ਨਾਲੇ ਇੰਨੇ ਜਾਣਿਆਂ ਉੱਥੇ ਕੀ ਕਰਨਾ ਸੀ ਜਾ ਕੇ, ਨਾਲੇ ਮੰਮੀ ਨੇ ਗੱਲ ਕਰ ਹੀ ਲੈਣੀ ਸੀ ਉੱਥੇ।
ਅੱਬੋ ਮੰਮੀ ਨੇ ਗੱਲ ਕਰ ਲੈਣੀ, ਅੱਗੇ ਤੇ ਮੰਮੀ ਗੱਲਾਂ ਕਰਦੀ, ਉੱਥੇ ਬਣਦੀ ਗੱਲ ਵੀ ਮੰਮੀ ਨੇ ਵਿਗਾੜ ਕੇ ਆਉਣੀ ਆ। ਮੈਂ ਸ਼ਰਤ ਨਾਲ ਤੁਹਾਨੂੰ ਕਹਿੰਨੀ ਆ, ਜੇ ਤੇ ਮੰਮੀ ਨਵ ਨੂੰ ਇੱ- ਉੱਥੇ ਛੱਡ ਕੇ ਆਈ, ਨਵ ਨੂੰ ਇੱਥੇ ਲੈ ਕੇ ਆਊਗੀ, ਵੇਖਿਓ ਹੁਣ।
ਉਹ ਤੇ ਮੈਨੂੰ ਜਾਪਣ ਡਏ ਆ ਲਸਣ, ਉਹ ਤੈਨੂੰ ਪਤਾ ਜੇ ਮੈਂ ਜ਼ਿਆਦਾ ਕਰਦਾ ਨਾ ਤੇ ਮੰਮੀ ਨੇ ਇੱਥੇ ਪਿੱਟਣ ਡੈ ਪੈਣਾ ਸੀ।
ਆਹੋ ਇਹ ਤੇ ਗੱਲ ਹੈ ਵਾ, ਮੰਮੀ ਹੈ ਵੀ ਏਦਾਂ ਦੀ, ਉਹਨੇ ਕਹਿਣਾ ਜਾਣ ਤੋਂ ਪਹਿਲਾਂ ਹੀ ਕਸੂਮਤ ਲਾਤੀ ਆ ਤੇ ਬਾਅਦ ਚ ਸਾਰਾ ਨਾਂ ਸਾਡਾ ਲਾ ਦੇਣਾ ਵਾ।
ਉਹ ਤੈਨੂੰ ਨਾਲੇ ਪਤਾ ਵਾ ਵੀ ਡੰਗਰਾਂ ਦਾ ਕੰਮ ਤੇ ਮੈਂ ਹੀ ਕਰਨਾ, ਮੀਂਹ ਉੱਤੋਂ ਪੈਣ ਡਿਆ ਵਾ, ਤੇ ਚੱਲ ਮੈਂ ਕਰਦਾ ਵਾਂ ਹਵੇਲੀ ਵੱਲ ਚੱਲਾਂ ਵਾਂ, ਤੇ ਤੂੰ ਆਉਂਦਿਆਂ ਨੂੰ ਚਾਹ ਬਣਾ ਦੇ।
ਪਰ ਮੈਂ ਤੇ ਕਹਿੰਨੀ ਹਾਂ ਤੁਸੀਂ ਨਾਲ ਚਲੀ ਜਾਂਦੇ, ਹੁਣ ਮੈਨੂੰ ਤੇ ਡਰ ਹੀ ਲੱਗਾ ਰਹਿਣਾ ਵਾ, ਪਤਾ ਨੀ ਕੀ ਬਣਨਾ ਵਾ ਉੱਥੇ।
ਉਹ ਜੋ ਕੁਛ ਕਰਨਾ ਕਰਨਾ ਤੇ ਮੰਮੀ ਨਹੀਂ ਹੈ, ਮੈਂ ਉੱਥੇ ਕੀ ਜਾ ਕੇ ਕਰਨਾ ਸੀ?
ਮੰਮੀ ਪ੍ਰਧਾਨ ਰੱਖੀ ਕਿ ਸਾਰੇ ਪਾਸੇ ਮੰਮੀ ਪ੍ਰਧਾਨ ਵਾ। ਹੁਣ ਆਜੂਗੀ ਵੇਖਿਓ ਵਾਪਸ, ਜਿਹੜੇ ਪੈਰੀ ਗਈ ਉਹ- ਉਹੀ ਪੈਰੀ ਆਊਗੀ।
ਉਹ ਚੱਲ ਹੋ ਜਾਊਗਾ ਜੋ ਹੋ ਜੇ, ਫਿਰ ਕੀ ਕਰਨਾ ਵਾ ਫਿਰ ਮੈਂ।
ਡੰਗਰਾਂ ਦੀ ਫਿਕਰ ਆ ਤੇ ਆਪਣੀ ਭੈਣ ਦੀ ਜ਼ਿੰਦਗੀ ਦੀ ਨਹੀਂ ਫਿਕਰ ਤੁਹਾਨੂੰ। ਡੰਗਰ ਤੇ ਫਿਰ ਵੀ ਵੇਖੇ ਜਾਣਗੇ।
ਤੇ ਮੈਂ ਫਿਰ ਕੀ ਕਰਦਾ, ਇੱਥੇ ਲੜਾਈ ਪਾ ਕੇ ਬਹਿ ਜਾਂਦਾ।
ਹਾਂ, ਮਰਜ਼ੀ ਤੁਹਾਡੀ। ਬਹੁਤ ਫਿਰ ਮੈਂ ਬਣਾਉਣੀ ਆ ਚਾਹ।
ਜੀਵਨ, ਮੈਂ ਤੇ ਬੜਾ ਸੋਹਣਾ ਸੋਚ ਕੇ ਕੀਤਾ ਸੀ ਤੇ ਤੁਸਾਂ ਤੇ ਉਹ ਗੱਲ ਕਰ ਛੜੀ ਵੀ ਜਦੋਂ ਵਿਚੋਲਿਆਂ ਦੇ ਸਿਰ ਮੁੜ ਕੇ ਜੁੱਤੀਆਂ ਹੀ ਵੱਜਦੀਆਂ ਨੇ। ਪਰ ਤੁਹਾਂ ਬਹੁਤ ਮਾੜਾ ਕੀਤਾ, ਤੁਹਾਂ ਤਾਂ ਬਹੁਤ ਵੱਡੀ ਵੱਡੀ ਕਰ ਛੜੀ ਇਹ ਗੱਲ। ਇੰਨੀ ਨਹੀਂ ਸੀ ਤੁਹਾਨੂੰ ਕਰਨੀ ਚਾਹੀਦੀ ਜਿੰਨੀ ਤੁਹਾਂ ਕੀਤੀ ਹੈ। ਹੁਣ ਭਾਈ ਤੁਸੀਂ ਵੀ ਬੈਠੇ ਹੋ ਤੇ ਉਹ ਵੀ ਬੈਠੇ ਨੇ, ਹੁਣ ਕੋਈ ਓਹਲਾ ਨਹੀਂ ਰੱਖਣਾ ਗੱਲ ਦਾ, ਤੇ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਤੇ ਹੁਣ ਦੱਸੋ ਵੀ ਕੀ ਫੈਸਲਾ ਚਾਹੀਦਾ ਹੋਣਾ?
ਨਾ ਬੀਜੀ, ਕਾਹਦਾ ਫੈਸਲਾ ਹੈ? ਜਿੱਦਣ ਤੁਸੀਂ ਰਿਸ਼ਤੇ ਵੱਲੋਂ ਆਏ ਜੇ, ਹੱਥ ਜੋੜਦੇ ਸੀਗੇ ਵੀ ਸਾਨੂੰ ਕੁੜੀ ਕੁੜੀ ਚਾਹੀਦੀ ਪੜ੍ਹੀ ਲਿਖੀ, ਆਪਾਂ ਬਾਹਰ ਘੱਲਾਂਗੇ, ਉਦੋਂ ਤੁਹਾਡੀਆਂ ਗੱਲਾਂ ਹੋਰ ਸੀਗੀਆਂ, ਤੇ ਜਦੋਂ ਵਿਆਹ ਹੋ ਗਿਆ, ਇੱਕੋ ਵਾਰੀ ਫਾਈਲ ਲਾਈ ਕੁੜੀ ਦੀ ਤੇ ਮੁੜ ਕੇ ਗੱਲਾਂ ਹੋਰ ਹੋ ਗਈਆਂ। ਆਹ ਭਲਾ ਕੋਈ ਕੰਮ ਹੋਇਆ? ਹੁਣ ਸਾਡੀ ਕੁੜੀ ਭਾਂਡੇ ਮਾਂਜੇ ਉੱਥੇ, ਆਪਾਂ ਨੀ ਭਾਂਡੇ ਮੰਜਾਉਣੇ ਉਹਦੇ ਕੋਲ। ਉਹਦੇ ਕਈ ਸੁਪਨੇ ਆ ਕੁੜੀ ਦੇ ਵੀ ਮੈਂ ਬਾਹਰ ਜਾਊਂਗੀ, ਹੈ। ਤੁਸੀਂ ਤੇ ਫੜ ਕੇ ਸਾੜ ਕੇ ਸੁਆਹ ਕਰ ਛੱਡੇ ਸੁਪਨੇ ਉਹਦੇ ਸਾਰੇ। ਫੈਸਲੇ ਲੱਭਣ ਡਏ ਸਾਡੇ ਹੁਣ।
ਜਿੰਨਾ ਉਹਨਾਂ ਪੈਸਾ ਲਾਇਆ ਨਾ ਤੇਰੀ ਕੁੜੀ ਤੇ, ਭੌਂ ਭੌਂ ਕੇ ਉਹਨੂੰ ਪੜ੍ਹਨੇ ਪਾਉਂਦੇ ਨੇ। ਜੋ ਤੇਰੀ ਕੁੜੀ ਨਹੀਂ ਕਹੇ ਜੋਗੀ, ਕੋਈ ਕਰਨ ਜੋਗੀ, ਤੇ ਉਹ ਕੀ ਕਰਨ, ਕਾਹਦੀਆਂ ਫੈਲਾਂ ਲਾਉਣ? ਬੜਾ ਉਹਨਾਂ ਪੈਸਾ ਲਾਇਆ। ਇਹ ਆ ਵੀ ਤੇਰੀ ਕੁੜੀ ਚਲ ਗਈ ਚੰਗੇ ਘਰ, ਨਾ ਤੇਰੀ ਕੁੜੀ ਨੂੰ ਭਲ ਪਚੀ ਐ ਚੰਗੇ ਘਰ ਜਾ ਕੇ ਤੇ ਨਾ ਤੈਨੂੰ ਪਚਣ ਡਈ ਐ। ਸਾਰੀਆਂ ਭਾਂਡੇ ਮਾਂਜਦੀਆਂ ਨੇ, ਰੋਟੀਆਂ ਵੀ ਪਕਾਉਂਦੀਆਂ ਨੇ, ਤੇ ਇਹ ਤੇ ਕੱਖ ਵੀ ਨਹੀਂ ਕੁੜੀ। ਬੜੀਆਂ ਬੜੀਆਂ ਪੜੀਆਂ ਤੇ ਬੜੀਆਂ ਬੜੀਆਂ ਨੌਕਰੀਆਂ ਵਾਈਆਂ ਨੇ, ਜਿਹੜੀਆਂ ਸਾਰੀਆਂ ਨੇ ਰੋਟੀਆਂ ਨੂੰ ਰੋਟੀਆਂ ਪਕਾ ਪਕਾ ਖਵਾਲਦੀਆਂ ਨੇ, ਫੇਰ ਡਿਊਟੀਆਂ ਤੇ ਜਾਂਦੀਆਂ ਨੇ। ਤੂੰ ਤਾਂ ਕੱਖ ਵੀ ਨਹੀਂ ਵੇਖਿਆ, ਤੂੰ ਤੇ ਉਹਨਾਂ ਨੂੰ ਮਿੱਟੀ ਚ ਰਲਾ ਹੜਿਆ ਵਾ। ਨਾਲ ਮੈਨੂੰ ਵੀ ਗੱਲਾਂ ਹੋਣ ਡਈਆਂ ਨੇ, ਕਰਦੇ ਤੁਸੀਂ ਵੀ ਉਹ ਮੈਨੂੰ ਤੇ ਉਹ ਵੀ ਕਰਦੇ ਨੇ, ਤੇ ਮੈਨੂੰ ਤੇ ਆਪ ਸ਼ਰਮ ਆਉਣ ਡਈ ਐ। ਪਰ ਅੱਜ ਇੱਕ ਗੱਲ ਮੁਕਾ ਲਓ, ਮੈਂ ਮੁੜ ਕੇ ਤੁਹਾਨੂੰ ਇਕੱਠੇ ਨਹੀਂ ਹੋਣ ਦੇਣਾ। ਜਿਹੜੀ ਗੱਲ ਮੁੱਕਣੀ ਅੱਜ ਭਾਈ ਮੁਕਾ ਤੂੰ ਵੀ, ਮੁੜ ਕੇ ਨਹੀਂ ਗੱਲ ਕੋਈ ਹੋਣੀ ਚਾਹੀਦੀ।
ਕਰਨਾ ਹੀ ਕੀ ਆ, ਸਾਡੀ ਹੋਏ ਹੋਏ ਕਰਾਤੀ ਸਾਰੇ ਪਿੰਡ 'ਚ। ਨਾਲੇ ਆ ਕੁੜੀ ਮੂੰਹ ਤੇ ਬੈਠੀ ਆ ਨਵ, ਇਹਨੂੰ ਪੁੱਛੋ। ਨਵ, ਜਿੱਦਾਂ ਤੇਰੀ ਮੰਮੀ ਤੈਨੂੰ ਲੈ ਕੇ ਗਈ ਆ, ਤੇਰੇ ਨਾਲ ਕਿਸੇ ਨੇ ਕੋਈ ਮਾੜੀ ਚੰਗੀ ਕੀਤੀ ਆ? ਤੈਨੂੰ ਕਿਸੇ ਨੇ ਹੱਥ ਵੀ ਲਾਇਆ ਵਾ? ਪਰਚਾ ਤੁਸੀਂ ਸਾਡੇ ਦੇ ਉੱਥੇ ਦੇਤਾ ਵਾ ਵੀ ਇਹਨਾਂ ਨੇ ਕੁੱਟ ਮਾਰ ਕੇ ਤੇ ਕੁੜੀ ਕੱਢ ਦਿੱਤੀ ਆ। ਤੁਸੀਂ ਕੱਪੜੇ ਵੀ ਆਪੇ ਪਾੜ ਲਏ। ਤੁਹਾਡੇ ਜਿਹੜਾ ਝੂਠਾ ਬੰਦਾ ਵੀ ਹੈਗਾ ਕੋਈ ਦੁਨੀਆ ਤੇ? ਤੂੰ ਤੇ ਛੱਡਿਆ ਕੱਖ ਨਹੀਂ ਸਾਡਾ। ਜੇ ਤੁਸੀਂ ਨਹੀਂ ਕੁੜੀ ਵਸਾਉਣੀ ਤੇ ਨਾ ਵਸਾਉਂਦੇ, ਸਾਡੇ ਨਾਲ ਬਹਿ ਕੇ ਗੱਲ ਕਰ ਲੈਂਦੇ। ਆਹ ਕੀ ਗੱਲ ਹੋਈ ਭਲਾ ਵੀ ਝੂਠ ਹੀ ਜਾ ਕੇ ਤੇ ਥਾਣੇ ਦਰਖਾਸਤਾਂ ਦਿੰਦੇ ਫਿਰਦੇ ਹੋ ਸਾਡੇ ਉੱਤੇ।
ਮੰਮੀ, ਪੁਲਿਸ, ਇਹ ਕੀ ਕਹਿੰਦੇ ਆ?
ਨੀ ਤੂੰ ਚੁੱਪ ਕਰ ਜਾ, ਇਹਨਾਂ ਨੇ ਬੜਾ ਕੁਝ ਕਹਿਣਾ ਵਾ। ਇਹਨਾਂ ਵੱਲ ਨਾ ਵੇਖ, ਤੂੰ ਆਪਣੀ ਮਾਂ ਵੱਲ ਵੇਖ। ਜਿਹੜਾ ਕੋਈ ਫੈਸਲਾ ਕਰਨਾ ਨਾ, ਆਪਣੀ ਮਾਂ ਦੇ ਹੱਕ 'ਚ ਕਰਨਾ ਵਾ, ਬੋਲਣਾ ਨਹੀਂਗਾ, ਚੁੱਪ ਕਰ ਜਾ। ਨਾ ਭਾਜੀ, ਮੈਂ ਤੇ ਨਹੀਂ ਤੁਹਾਡੀ ਗੱਲ ਦਾ ਜਵਾਬ। ਪੁੱਛੋ ਆਪਣੇ ਮੁੰਡੇ ਨੂੰ, ਮਾਰਿਆ ਹੈ ਕਿ ਨਹੀਂ ਮਾਰਿਆ ਮੇਰੀ ਕੁੜੀ ਨੂੰ ਇਹਨੇ?
ਮੰਮੀ, ਜਿੱਦਣ ਮੈਂ ਆਈ ਉਦੋਂ ਤੇ ਮੈਨੂੰ ਕਿਸੇ ਨੇ ਵੀ ਨਹੀਂ ਕੁਝ ਕਿਹਾ।
ਨੀ ਚੁੱਪ ਕਰ ਜਾ, ਉਧਰ ਰੋਂਦੀ ਫਿਰਦੀ ਗਲੇਡੂ ਸੁੱਟਦੀ ਸੀਗੀ, ਚੇਤਾ ਭੁੱਲ ਗਿਆ ਤੈਨੂੰ?
ਮੰਮੀ, ਉਹ ਗੱਲ ਤੇ ਗਈ ਹੈ, ਮੈਂ ਤੇ ਉਹ ਗੱਲ ਦਾ ਗੁੱਸਾ ਨਹੀਂ ਕੀਤਾ, ਤੁਹਾਨੂੰ ਜ਼ਿਆਦਾ ਮੇਰੇ ਤੋਂ ਵੱਧ ਗੁੱਸਾ ਆਉਂਦਿਆ ਸੀ।
ਆਹੋ, ਮੈਨੂੰ ਜ਼ਿਆਦਾ ਗੁੱਸਾ ਆਉਂਦਾ ਵਾ। ਤੈਨੂੰ ਉਂਗਲ ਵੀ ਨਹੀਂ ਲਾਈ ਅਜੇ ਤੱਕ ਆਪਾਂ। ਇਹ ਕੌਣ ਹੁੰਦਾ ਤੈਨੂੰ ਮਾਰਨ ਵਾਲਾ ਹੈ? ਹੁਣ ਸਾਰੀਆਂ ਗੱਲਾਂ ਹੋਣਗੀਆਂ ਇੱਥੇ। ਨਾ ਤੁਸੀਂ ਮੇਰੀ ਗੱਲ ਸੁਣੋ ਹਾਂ, ਵੱਡੇ ਵਿਚੋਲੇ ਬਣੇ ਫਿਰਦੇ ਜੇ। ਨਾ ਤੁਸੀਂ ਤੇ ਕਹਿੰਦੇ ਇਹ ਮੁੰਡਾ ਕੁਛ ਖਾਂਦਾ ਪੀਂਦਾ ਨਹੀਂ। ਜਿੱਦਣ ਕੁੜੀ ਦੀ ਫਾਈਲ ਲਾਈ ਆ, ਚੱਲ ਵੀਜ਼ਾ ਨਹੀਂ ਆਇਆ, ਉਹ ਤਾਂ ਰੱਬ ਦੀ ਕੀਤੀ ਹੋਈ ਹੈ, ਤੇ ਇਹਦਾ ਕੀ ਮਤਲਬ ਬਣਦਾ ਸ਼ਰਾਬਾਂ ਪੀ ਪੀ ਘਰ ਆਉਣ ਦਾ?
ਸ਼ਰਾਬੀ ਕਿਸੇ ਥਾਂ ਦਾ ਨਸ਼ੇੜੀ ਪੱਲੇ ਪਾਤਾ ਸਾਡੇ।
ਮੇਰੀ ਗੱਲ ਸੁਣ ਲੈ, ਜ਼ਬਾਨ ਆਪਣੀ ਅੰਦਰ ਰੱਖ।
ਤੁਸੀਂ ਚੁੱਪ ਕਰੋ, ਬੋਲ ਲੈਣ ਦੋ ਮੈਨੂੰ।
ਆ ਵੇਖ ਲਾ।
ਖਬਰਦਾਰ ਮੇਰੇ ਮੁੰਡੇ ਨੂੰ ਅੱਜ ਤੋਂ ਗਾਂਹ ਨਸ਼ੇੜੀ ਕਿਹਾ। ਮੇਰਾ ਪੁੱਤ ਤਾਂ ਸੋਨੇ ਵਰਗਾ ਵਾ। ਤੂੰ ਕੀ ਸਮਝਣੀ ਆਪਣੇ ਆਪ ਨੂੰ? ਮੈਨੂੰ ਭੁੱਲ ਨਹੀਂ ਗਈ। ਮੈਂ ਤਾਂ ਭੁੱਖੇ ਨੰਗੇ ਘਰ ਮੁੰਡਾ ਵਿਆਹ ਕੇ ਤਾਂ ਰੋਣ ਡਈ ਆ। ਗੱਲਾਂ ਕਰਨ ਲੱਗੀ ਨਾ ਸੋਚ ਲਈਦਾ ਹੁੰਦਾ। ਸਾਡੇ ਕੋਲ ਕੀ ਨਹੀਂ? ਜ਼ਮੀਨ ਮਰਲਾ ਸਾਡੇ ਕੋਲ ਨਹੀਂ, ਗੱਡੀਆਂ ਮੋਟਰਾਂ ਸਾਡੇ ਕੋਲ, ਸਾਡੇ ਕੋਲ ਕੀ ਨਹੀਂ ਆ? ਭੁੱਖੇ ਦੀ ਧੀ ਕਿਸੇ ਥਾਂ ਦੀ ਨਾ ਹੋਏ ਤੇ ਨਹੀਂ ਤੇਰੀ ਧੀ ਤਾਂ ਹੀ ਫੁੱਲਾਂ ਵਾਂਗੂ ਰੱਖੀ। ਇਹ ਤਾਂ ਉਹ ਗੱਲ ਕਰਦੀ ਨਾ, ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ।
ਨਾ ਭੈਣ ਜੀ, ਮੂੰਹ ਸੰਭਾਲ ਕੇ ਬੋਲੋ। ਆਹ ਕੀ ਗੱਲ ਹੋਈ ਭਲਾ ਭੁੱਖੇ ਨੰਗਿਆਂ ਵਾਲੀ? ਨਾ ਆਪਾਂ ਤੁਹਾਡੇ ਕੋਲ ਲੈਣ ਜਾਂਦੇ ਆ ਹੈ? ਤੁਸੀਂ ਆਏ ਰਿਸ਼ਤਾ ਲੈਣ ਸਾਡੇ ਘਰ, ਆਪਾਂ ਨਹੀਂ ਗਏ ਤੁਹਾਡੇ ਘਰ।
ਉਹ ਮੇਰੀ ਗੱਲ ਸੁਣ ਲੈ, ਜ਼ਬਾਨ ਆਪਣੀ ਬੰਦ ਕਰ ਲਾ। ਤੈਨੂੰ ਮੈਂ ਘਰੋਂ ਕੀ ਸਮਝਾ ਕੇ ਆਇਆ ਸੀ ਹੈ?
ਤੇ ਫਿਰ ਝੋਲੀ ਚ ਪਵਾਈ ਜਾਵਾਂ ਇਹਨਾਂ ਕੋਲੋਂ? ਹੈ ਤੇ ਗੋਲੀ ਮਾਰਨ ਦੇ ਹੋਵੇ ਤੋਂ ਵੱਧ ਗੋਲੀ ਕਾਦੀ ਆ?
ਤੇ ਕੀ ਕਹਿਣ ਦੇ, ਤੈਨੂੰ ਗੋਲੀ ਮਾਰਤੀ ਆ ਹੈ? ਜੇ ਤੂੰ ਗੱਲਾਂ ਕਰਨੀ, ਉਹ ਵੀ ਕਰੀ ਜਾਣ ਦੇ ਆ।
ਤੇ ਗੱਲਾਂ ਹੋਣ ਦੋ ਹੋਈਆਂ ਮੁੱਕਣੀਆਂ ਵਾ।
ਗੱਲ ਇੱਥੋਂ ਥੋੜੀ ਨਿਭਣੀ ਦਾ ਤੂੰ ਰਹੀ ਆ। ਦਿਮਾਗ ਖਰਾਬ ਹੋ ਗਿਆ ਤੇਰਾ ਵੀ। ਵੇਖੋ ਭਾਜੀ, ਲੜਾਈ ਦਾ ਤੇ ਗੱਲ ਦਾ ਕੀ ਵਧਾਉਣਾ ਹੁੰਦਾ ਵਾ, ਠੀਕ ਨਹੀਂ? ਜੋ ਪਿੱਛੇ ਹੋ ਗਿਆ ਨਾ, ਉੱਤੇ ਪਾਓ ਮਿੱਟੀ। ਅਸੀਂ ਤੇ ਕੁੜੀ ਵਸਾਉਣ ਆਏ ਆ ਇੱਥੇ, ਨਾਲ ਖਾਣ ਥੋੜੇ ਆਏ ਆ।
ਅੱਛਾ, ਤੁਸੀਂ ਕੁੜੀ ਵਸਾਉਣ ਆਏ ਜੇ। ਆ ਗੱਲਾਂ ਸੁਣੋ ਇਹਨਾਂ ਦੀਆਂ, ਕਿੱਦਾਂ ਜਵਾਬ ਦੇਣ ਦੇ ਟਕੇ ਟਕੇ ਦੇ। ਉਹ ਤੇ ਇੰਨੀ ਨੀ ਸ਼ਰਮ ਕਰਨ ਦੇ ਵੀ ਸਾਡੇ ਕੁੜਮ ਵਾ, ਭੁੱਖੇ ਨੰਗੇ ਤੇ ਕੀ ਕੁਛ ਕਹਿਤਾ ਸਾਨੂੰ ਹੈ।
ਤੂੰ ਚੁੱਪ ਕਰ, ਵੱਡੀ ਸਿਆਣੀ ਬਣੀ ਫਿਰਦੀ ਆ।
ਕੁੜੀ ਵਸਾਉਣੀ ਇਹਨਾਂ ਨੇ।
ਮੰਮੀ, ਹੁਣ ਤੁਸੀਂ ਮੈਨੂੰ ਟੋਕਿਓ ਨਾ ਆ, ਮੈਂ ਤੁਹਾਡੇ ਕਰਕੇ ਨਹੀਂ ਬੋਲਣ ਡਿਆ। ਤੇ ਹੁਣ ਮੈਂ ਜਿਹੜੀ ਗੱਲ ਕਰਨੀ ਮੈਨੂੰ ਕਰ ਲਾਂ ਦਿਓ। ਨਵਦੀਪ, ਇੱਕ ਮੈਂ ਤੈਨੂੰ ਗੱਲ ਦੱਸਾਂ, ਅੱਗੇ ਵੀ ਬੜੀ ਵਾਰੀ ਕਿਹਾ, ਮੰਮੀ ਨੇ ਤੇਰਾ ਘਰ ਉਜਾੜ ਦੇਣਾ ਈ, ਤੂੰ ਹੀ ਸਾਡੇ ਤੇ ਪਰਚੇ ਦਵੋ, ਅਸੀਂ ਤੁਹਾਨੂੰ ਅੱਗੋਂ ਕੁਝ ਕਹੀਏ ਵੀ ਨਾ। ਤੁਸੀਂ ਸਾਨੂੰ ਥਾਣੇ ਵਿਖਾਏ, ਉਹ ਕਾਹ ਜੋਗਾ ਛੱਡਿਆ ਨਹੀਂ ਆ, ਤੇ ਉੱਤੋਂ ਫੇਰ ਸਾਨੂੰ ਝੂਠਿਆਂ ਪਾਉਣ ਡਏ ਨੇ।
ਨਾ ਮੁੰਡਿਆ, ਥਾਣੇ ਵੇਖੇ ਤੁਸੀਂ ਆਪਣੇ ਕਰਤੂਤਾਂ ਨਾਲ, ਠੀਕ ਆ? ਕਰਤੂਤਾਂ ਚੰਗੀਆਂ ਕਰਦੇ ਤੇ ਨਾ ਹੀ ਥਾਣਿਆਂ ਤੱਕ ਜਾਂਦੇ। ਲੱਗਾ ਗੱਲਾਂ ਕਰਨ ਬਹੁਤੀਆਂ।
ਜੀਵਨ, ਤੂੰ ਤੇ ਮੇਰੇ ਕੰਨਾਂ ਨੂੰ ਹੱਥ ਲਵਾ ਖੜੇ ਨੇ। ਮੈਨੂੰ ਨਹੀਂ ਪਤਾ ਵੀ ਜੀਵਨ ਵੀ ਇੰਨੀ ਤੇਜ਼ ਵਾ। ਜੇ ਮੈਨੂੰ ਪਤਾ ਹੋਵੇ ਤਾਂ ਮੈਂ ਤਾਂ ਕਦੇ ਵੀ ਨਹੀਂ ਭਲੇ ਮਾਨਸਾਂ ਨੂੰ ਨਾਲ ਚਮੜਾਵਾਂ ਤੁਹਾਡੇ। ਉਹ ਤਾਂ ਕਿਤੇ ਖੱਪ ਗਏ ਨੇ ਕੁੜੀ ਦੇ ਚਾਅ ਕਰਦੇ, ਤੇ ਤੁਹਾਂ ਤੇ ਉਹ ਉਹਨਾਂ ਨਾਲ ਕਰ ਛੱਡੀਆ ਜਿਹੜੀ ਕੋਈ ਕਰਨ ਵਾਲੀ ਨਹੀਂ। ਕੋਈ ਬੰਦਿਆਂ ਵੀ ਕੰਮ ਥੋੜਾ ਤੁਹਾਂ ਕੀਤਾ ਵਾ। ਹੁਣ ਤੁਸੀਂ ਫੈਸਲਾ ਹੀ ਕਰੋ ਜਿਹੜਾ ਕਰਨਾ ਵਾ। ਫੈਸਲਾ ਹੀ ਕੋਈ ਮੁੱਕ ਜੇ, ਮੁੜ ਕੇ ਨਹੀਂ ਕੋਈ ਗੱਲ ਹੋਣੀ ਚਾਹੀਦੀ। ਤੇ ਜਿਹੜਾ ਕੁੜੀ ਸੋਨਾ ਲੈ ਆਈ ਹੈ, ਉਹ ਵੀ ਉਹਨਾਂ ਨੂੰ ਫੜਾਓ। ਮੈਂ ਨਹੀਂ ਇਹ ਗੱਲ 'ਚ ਤੁਹਾਡੀ 'ਚ ਮੁੜ ਕੇ ਆਉਣਾ। ਅੱਜ ਮੈਂ ਆਈ ਆ, ਅੱਜ ਤੇ ਮੈਂ ਤੁਹਾਨੂੰ ਆਪਣੇ ਘਰ ਸੱਦ ਲਿਆ ਵਾ, ਪਰ ਗਾਂਹ ਨਹੀਂ ਮੈਂ ਤੁਹਾਨੂੰ ਸੱਦਦੀ ਤੇ ਨਾ ਮੈਂ ਹੀ ਤੁਹਾਡੇ ਕਿਸੇ ਨੇ ਵਾਨਾ। ਤੇਰੀ ਤੇ ਤੂੰ ਤੇ ਇੱਧਰ ਵੀਹਾਂ ਜੀਆਂ ਚ ਨਹੀਂ ਹਟਣ ਦੀ ਜੀਵਨ ਗੱਲਾਂ ਕਰਨ ਨੂੰ। ਕੁੜਮਾਂ ਦੇ ਨਾਲ ਇੰਨੀਆਂ ਗੱਲਾਂ ਕਰੀਦੀਆਂ ਨੇ? ਕੁੜਮਾਂ ਨਾਲ ਨਹੀਂ ਇੰਨੀਆਂ ਗੱਲਾਂ ਕਰੀਦੀਆਂ ਹੁੰਦੀਆਂ। ਕੁੜਮਾਂ ਕੋ ਝਾਕਾ ਕਰੀਦਾ ਵਾ। ਮੈਂ ਤੇ ਧੀ ਦਾ ਸਹੁਰਾ ਵਾ, ਅਜੇ ਪੁੱਤਰ ਦਾ ਹੋਏ ਹੋਰ ਗੱਲ ਹੁੰਦੀ ਐ। ਤੂੰ ਤਾਂ ਹਟਦੀ ਨਹੀਂ।
ਬੰਦਾ ਜਾਂਦਾ ਵਾ ਫਸ, ਪਤਾ ਨਹੀਂ ਹੁੰਦਾ ਪਹਿਲਾਂ। ਜੇਕਰ ਇਹ ਪਤਾ ਲੱਗ ਜਾਂਦਾ ਵੀ ਤੁਹਾਡੇ ਘਰ 'ਚ ਜਨਾਨੀ ਵੀ ਇੰਨੀ ਚੌਧਰ ਆ, ਤੇ ਰਿਸ਼ਤਾ ਅਸੀਂ ਤੇ ਕਦੇ ਤੁਹਾਡੇ ਘਰ ਦੇ ਲਾਗੋਂ ਨਹੀਂ ਨਾ ਲੰਘਦੇ।
ਅਸੀਂ ਤੇ ਦੰਦੀਆਂ ਵੱਢਣੇ ਹੱਥਾਂ ਨੂੰ ਵੀ ਕਿਹੜਾ ਵੇਲਾ ਸੀ ਜਦੋਂ ਜਾ ਕੇ ਤੇ ਅਸੀਂ ਰਿਸ਼ਤਾ ਕਰਕੇ ਬਹਿ ਗਏ ਹਾਂ।
ਲਓ ਪਵਾ ਲਓ ਕੇਸਰ ਇਹਨਾਂ ਕੋ, ਕਰਾ ਲਓ ਹੋਰ ਬੇਇੱਜ਼ਤੀ। ਪੈ ਗਈ ਆ ਠੰਡ ਹੈ? ਕਿੱਦਾਂ ਗੱਲਾਂ ਕਰਨ ਦੇ ਟਕੇ ਟਕੇ ਦੀਆਂ। ਉਧਰ ਆਹ ਗੂੰਗੀ ਬੈਠੀ, ਉਧਰ ਤੁਸੀਂ ਗੂੰਗੇ ਬੈਠੇ ਜੇ, ਉਹ ਸਾਰਾ ਟੱਬਰ ਵਾਰੋ ਵਾਰੀ ਜਵਾਬ ਦੇਣ ਡਿਆ ਵਾ।
ਬੋਲਣ ਵਾਲੀ ਤੂੰ ਜੋ ਆਈ ਆ ਨਾਲ,
ਤੇ ਮੈਂ ਤਾਂ ਫਿਰ ਬੋਲਣਾ ਹੀ ਆ।
ਸਾਡੀ ਤਾਂ ਤੂੰ ਵਾਰੀ ਨਹੀਂ ਆਉਣ ਦਿੰਦੀ।
ਮੈਨੂੰ ਤੇ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ। ਜੇ ਤੁਸੀਂ ਇੰਨੇ ਜੋਗੇ ਹੋਵੋ ਤੇ ਮੈਂ ਕਾਹਨੂੰ ਬੋਲਾਂ ਹੈ? ਮੈਂ ਤਾਂ ਫਿਰ ਗੱਲ ਕਰਨੀ ਕਰਨੀ ਆ। ਵੇਖਿਆ ਕੀ ਕਿਹਾ ਜੇ ਹੁਣ ਭਾਜੀ ਨੇ ਵੀ ਜਨਾਨੀ ਦੀ ਚੌਧਰ ਵਾ। ਜੇ ਜਨਾਨੀ ਦੀ ਚੌਧਰ ਨਾ ਹੋਵੇ ਤੇ ਫਿਰ ਤੇ ਵਸ ਲੈਣ ਦੇਣਾ ਸਾਨੂੰ ਇਹ ਗੱਲਾਂ ਮਾਰਦੇ ਫਿਰਦੇ ਆ।
ਉਹ ਚੱਲ ਚੁੱਪ ਕਰ, ਕੋਈ ਗੱਲ ਨਹੀਂ, ਅਗਲਿਆਂ ਗੱਲ ਕਰਨੀ ਹੁੰਦੀ ਆ।
ਮੈਂ ਨੀ ਗੱਲ ਸੁਣਨੀ ਕਿਸੇ ਦੀ ਵੀ।
ਚੁੱਪ ਕਰੋ ਸਾਰੇ, ਬੋਲਿਓ ਨਾ। ਪਿੰਦਰ ਤੂੰ ਵੀ ਤੇ ਨਵ ਤੂੰ ਵੀ ਬਾਹਰ ਜਾ ਕੇ ਤੇ ਦੋਵੇਂ ਸਲਾਹ ਕਰੋ ਜਿਹਨਾਂ ਵਸਣਾ ਵਾ। ਉੱਠੋ ਛੇਤੀ ਉੱਠੋ ਦੋਵੇਂ ਜਣੇ, ਤੂੰ ਵੀ ਉੱਠ ਕੁੜੀਏ।
ਮੈਂ ਨੀ ਜਾਣ ਦੇਣਾ ਆਪਣੀ ਕੁੜੀ ਨੂੰ।
ਤੂੰ ਕਿਉਂ ਨਹੀਂ ਜਾਣ ਦੇਣਾ? ਮੈਂ ਤਾਂ ਮੈਨੂੰ ਗੁੱਸਾ ਬੜਾ ਤੇਰੇ ਤੇ ਚੜ੍ਹਦਾ ਆ। ਵੇਖੀ ਆ ਵੇਖੀ ਆ ਉਹੀ ਗੱਲ ਆ ਕਿ ਇਹਨੂੰ ਤੂੰ ਜੇ ਮੰਨਦੀ ਨਹੀਂ, ਬੰਦੇ ਦਾ ਤੈਨੂੰ ਡਰ ਨਹੀਂ। ਚਾਰੇ ਬੰਨੇ ਭੂਏ ਹੋ ਗਈ ਐ, ਹਟਦੀ ਨਹੀਂ ਗੱਲਾਂ ਕਰਨੋਂ। ਇਹਨੇ ਕੁੜੀ ਵਸਣ ਦੇਣੀ ਐ? ਮੈਂ ਗਾਂਹ ਆਖ ਦੇਣਾ ਵੀ ਤੂੰ ਕੱਲਣੀ ਨਹੀਂ ਕੁੜੀ, ਜੇ ਜੇ ਤੁਸੀਂ ਲੈ ਗਏ ਤੇ ਕੱਲਿਓ ਨਾ।
ਮੇਰੀ ਗੱਲ ਸੁਣੋ, ਮੈਂ ਆਉਣੀ ਇੱਕ ਮਿੰਟ।
ਕਿੱਥੇ ਚੱਲੀ ਐ? ਬਦਰ ਮਾਨਾ ਤੂੰ ਮੇਰੇ ਕੋਲ ਘਰੇ ਦਿਖਾ ਗਈ ਕਰਾਉਣਾ। ਹਟਦੀ ਨਹੀਂ, ਬਹਿੰਦੀ ਨਹੀਂ, ਤੂੰ ਕਿਤੇ ਕੁੜੀ ਵਸਣ ਦੇਣੀ ਐ? ਜਿੱਥੇ ਵੀ ਕੱਲੇਂਗੀ ਕੁੜੀ ਨਹੀਂ ਤੇਰੀ ਵਸ ਸਕਦੀ ਤੇਰੀ ਜ਼ਬਾਨ ਤੇ, ਤੇਰੀ ਜ਼ਬਾਨ ਨਹੀਂ ਚੰਗੀ।
ਨਵਦੀਪ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਫੈਸਲਾ ਹੁਣ ਤੇਰੇ ਹੱਥ ਹੈ। ਤੂੰ ਦੱਸ ਵੀ ਸਾਡੇ ਨਾਲ ਜਾਣਾ ਚਾਹੁੰਦੀ ਹੈ ਜਾਂ ਨਹੀਂ? ਜਿੱਦਣ ਤੂੰ ਪਿੰਡੋਂ ਆਈ ਏ, ਦੱਸ ਤੈਨੂੰ ਹੀ ਮਾਰਿਆ ਕੁੱਟਿਆ ਸੀ? ਤੇਰੇ ਤੇ ਹੱਥ ਚੁੱਕਿਆ ਕਦੀ?
ਨਹੀਂ।
ਤੇ ਫੇਰ ਫਿਰ ਕਿਹੜੀ ਗੱਲੋਂ ਝੂਠਾ ਹੀ ਪਰਚਾ ਦਿੱਤਾ ਥਾਣੇ, ਨਾਲੇ ਆਪਣੀ ਬੇਇੱਜ਼ਤੀ ਕਰਾਈ, ਨਾਲੇ ਸਾਡੀ ਕਰਵਾਈ। ਉੱਥੇ ਕਿੰਨਾ ਕਣਾ ਸੋਹਣੇ ਲੱਗਾਂਗੇ ਆਪਾਂ।
ਪਿੰਦਰ ਮੈਂ ਮੈਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਆ ਤੇ ਮੈਨੂੰ ਹੁਣ ਪਤਾ ਲੱਗਾ ਵਾ।
ਨਵਦੀਪ, ਏਦਾਂ ਵੀ ਭੋਲੀ ਨਾ ਬਣ। ਇੰਨਾ ਕੁਝ ਹੋ ਗਿਆ ਤੇ ਤੈਨੂੰ ਪਤਾ ਹੀ ਨਹੀਂ ਅਜੇ ਤੱਕ ਕੁਝ। ਆਖਰਕਾਰ ਜਿੱਦਣ ਤੇਰੇ ਨਾਲ ਇਹੋ ਜਿਹਾ ਹੋਇਆ ਕੁਝ, ਤੇਰੀ ਸਲਾਹ ਨਾਲ ਹੀ ਉੱਥੇ ਕੰਮ ਇਹਨਾਂ ਕੀਤਾ ਜਿਹੜਾ ਵੀ ਕੀਤਾ ਹੈ, ਕਿ ਆਪੇ ਹੀ ਚੱਲ ਕੇ ਜਾ ਕੇ ਪਰਚਾ ਦੇਤਾ ਇਹਨਾਂ ਨੇ? ਜਿੱਦਣ ਸਾਡੇ ਵੱਲ ਪੁਲਿਸ ਆਈ ਹੈ ਨਾ, ਪਤਾ ਕਿੰਨੀ ਪਿੰਡ 'ਚ ਬਦਨਾਮੀ ਹੋਈ ਸੀ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਉਹ ਸਾਡੀ ਚੰਗੀ ਭਲੀ ਪਿੰਡ 'ਚ ਇੱਜ਼ਤ ਬਣੀ, ਤੇ ਜਿਹੜੇ ਲੋਕੀ ਟਕੇ ਦੇ ਨਹੀਂ ਸਾਨੂੰ ਗੱਲਾਂ ਕਰਕੇ ਚੱਲ ਜਾਂਦੇ ਨੇ।
ਸੱਚੀ ਪਿੰਦਰ, ਮੈਨੂੰ ਨਹੀਂ ਪਤਾ।
ਪਰ ਨਵਦੀਪ, ਤੂੰ ਨਾ ਗਲਤੀ ਕਰਨ ਡਈ ਅਜੇ ਵੀ, ਜਿਹੜਾ ਨਾ ਆਪਣੀ ਮਾਂ ਦੇ ਆਖੇ ਲੱਗਣ ਡਈ ਏਂ।
ਕੀ ਕਰਾਂ ਮੈਂ?
ਕਰਨਾ ਕਿ ਤੇਰੇ ਕੋਲ ਬੋਲਿਆ ਨਹੀਂ ਜਾਂਦਾ? ਦੱਸ ਉੱਥੇ ਵੀ ਕੌਣ ਸਹੀ ਕੌਣ ਗਲਤ ਹੈ। ਦੱਸ ਤੈਨੂੰ ਇਹ ਕਦੀ ਪਿੱਛੇ ਪਾਇਆ ਹੋਵੇ? ਜਿਹੜੀ ਤੂੰ ਚੀਜ਼ ਮੰਗਣੀ ਜਿੱਦਾਂ ਆਨੀ ਆ ਉਦਾਂ ਹੀ ਆਪਾਂ ਕਰਦੇ ਆ। ਉਹਨਾਂ ਫੇਰ ਵੇਲਾ ਹੁਣ ਬੈਠਿਆਂ ਵੀ ਕਿੰਨੀ ਬੇਇੱਜ਼ਤੀ ਕੀਤੀ। ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਦੱਸ ਮੈਨੂੰ? ਉਹ ਤੂੰ ਤੇ ਬੋਲਦੀ ਨਹੀਂ ਕੁਝ, ਏਦਾਂ ਚੁੱਪ ਕੀਤਾ ਥੋੜੀ ਗੱਲ ਬਣਨੀ ਹੈ।
ਉਹ ਮੰਨਿਆ ਕਿ ਤੇਰੀ ਮਾਂ ਹੈ, ਇਹ ਥੋੜਾ ਵੀ ਤੇਰਾ ਘਰ ਉਜਾੜ ਦੇ। ਨਵਦੀਪ, ਇਦਾਂ ਚੁੱਪ ਨਹੀਂ ਰਹੀਦਾ ਹੁੰਦਾ। ਜਿਹੜੀ ਚੁੱਪ ਹੁੰਦੀ ਨਾ, ਇਹ ਨਹੀਂ ਚੰਗੀ ਹੁੰਦੀ। ਆਪਣਾ ਫੈਸਲਾ ਸੁਣਾਈਦਾ ਹੁੰਦਾ ਹੈ। ਤੂੰ ਦੱਸ, ਜਾਣਾ ਕਿ ਨਹੀਂ ਸਾਡੇ ਨਾਲ?
ਪਿੰਦਰ, ਜਾਣਾ ਵਾ ਮੈਂ ਤੁਹਾਡੇ ਨਾਲ।
ਜੇ ਤੂੰ ਜਾਣਾ ਨਾ, ਤੂੰ ਸਟੈਂਡ ਲੈ, ਇੱਥੇ ਵੇਖਾਂਗਾ ਕੌਣ ਰੋਕਦਾ ਵਾ।